ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਧਨੀਏ ਦੀ ਖੇਤੀ ਬਾਰੇ, ਥੋੜ੍ਹੀ ਬਹੁਤੀ ਜਾਣਕਾਰੀ ਦੇਵਾਂਗੇ। ਆਪਾਂ ਹੈਗੇ ਐਮਪੀ ਦੇ ਵਿੱਚ ਗਵਾਲੀਅਰ ਸਾਈਡ ਵੀ। ਇੱਥੇ ਤੁਹਾਨੂੰ ਤੁਸੀਂ ਦੇਖ ਰਹੇ ਹੋ ਮਸ਼ੀਨ ਚੱਲ ਰਹੀ ਹੈ ਵੀ ਧਨੀਆ ਕੱਟ ਰਹੇ ਨੇ। ਆਹ ਦੇਖੋ ਤੁਸੀਂ ਧਨੀਆ, ਇੱਥੇ ਧਨੀਏ ਦੀ ਖੇਤੀ ਬਹੁਤ ਜ਼ਿਆਦਾ ਹੁੰਦੀ ਹੈਗੀ। ਤੇ ਬਾਕੀ ਆਪਾਂ ਪਤਾ ਕੀਤਾ ਸੀਗਾ ਵੀ ਇਹਦੇ ਵਿੱਚ ਕਹਿੰਦੇ ਵੀ ਇੰਨੀ ਨਾ ਤਾਂ ਲਾਗਤ ਹੁੰਦੀ ਹੈਗੀ ਤੇ ਰੇਟ ਵੀ ਵਧੀਆ ਗਾ। ਕਹਿੰਦੇ ਵੀ ਇਹਦਾ ਰੇਟ ਹੁੰਦਾ ਗਾ 7000 ਤੋਂ ਲੈ ਕੇ 10,000 ਰੁਪਏ ਕੁਆਂਟਲ ਤੱਕ, ਤੇ ਕਿੱਲੇ ਦੇ ਵਿੱਚੋਂ ਕਹਿੰਦੇ 5 ਕੁਆਂਟਲ ਤੱਕ ਨਿਕਲ ਆਉਂਦਾ ਗਾ। ਵੀ ਬਾਹਰ ਕਹਿੰਦੇ ਇਸ ਵਾਰ ਮੀਂਹ ਥੋੜ੍ਹੇ ਜ਼ਿਆਦਾ ਪੈਣ ਕਰਕੇ ਥੋੜ੍ਹਾ ਧਨੀਆ ਵੀ ਘੱਟ ਨਿਕਲ ਰਿਹਾ ਗਾ। ਤੇ ਦੂਜੀ ਗੱਲ ਕਹਿੰਦੇ ਵੀ ਜੇ ਇਹਦੀ ਲਾਗਤ ਦੀ ਗੱਲ ਕਰੀਏ, ਸਿਰਫ ਕਹਿੰਦੇ ਜਦੋਂ ਛੋਟਾ ਹੁੰਦਾ ਆਪਾਂ ਲਾਉਂਦੇ ਆਂਗੇ, ਸਿਰਫ ਇੱਕ ਵਾਰ ਕਹਿੰਦੇ ਪਾਣੀ ਲਾਉਣਾ ਪੈਂਦਾ, ਵੀ ਦੁਬਾਰਾ ਇਹਨੂੰ ਪਾਣੀ ਲਾਉਣ ਦੀ ਵੀ ਲੋੜ ਹੈ ਨਹੀਂ ਗੀ। ਤੇ ਤਾਂ ਕਰਕੇ ਵੀ ਕਹਿੰਦੇ ਅਸੀਂ ਧਨੀਆ ਸਭ ਤੋਂ ਜ਼ਿਆਦਾ ਲਾਉਂਦੇ ਆਂਗੇ ਇੱਧਰ। ਬਾਕੀ ਕਹਿੰਦੇ ਵੀ ਇਸ ਵਾਰ ਵੀ ਉਹੀ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੀਂਹ ਪੈਣ ਕਾਰਨ ਥੋੜ੍ਹਾ ਘੱਟ ਨਿਕਲਿਆ, ਨਹੀਂ ਇੱਕ ਕਿੱਲੇ ਦੇ ਵਿੱਚੋਂ ਕਹਿੰਦੇ 5 ਕੁਆਂਟਲ ਤੱਕ ਨਿਕਲਦਾ ਸਹੀ, 4.5 ਤੋਂ 5 ਕੁਆਂਟਲ ਤੱਕ ਇੱਕ ਕਿੱਲੇ 'ਚੋਂ ਆਰਾਮ ਨਾਲ ਨਿਕਲ ਆਉਂਦਾ। ਤੇ ਇਹਦਾ ਰੇਟ ਹੈਗਾ ਅਲੱਗ ਅਲੱਗ ਆਊ, ਕਿਉਂਕਿ ਕਈ ਵਾਰ ਜਾਂ ਜਿੱਦਾਂ ਟੁਕੜਾ ਜ਼ਿਆਦਾ ਹੁੰਦਾ ਉਹਦਾ ਰੇਟ ਥੋੜ੍ਹਾ ਘੱਟ ਹੋ ਜਾਂਦਾ, ਜਿਹੜਾ ਪੂਰਾ ਵਧੀਆ ਸਾਫ਼ ਹੁੰਦਾ, ਜਿਹਦਾ ਥਰੈਸ਼ਰ ਵਗੈਰਾ ਕੀਤਾ ਹੁੰਦਾ ਉਹਦਾ ਰੇਟ ਥੋੜ੍ਹਾ ਜ਼ਿਆਦਾ ਹੁੰਦਾ। ਵੀ 7000 ਰੁਪਏ ਤੋਂ ਲੈ ਕੇ ਇਹ 10,000 ਰੁਪਏ ਤੱਕ ਵਿਕਦਾ ਕੁਆਂਟਲ ਦੇ ਹਿਸਾਬ ਨਾਲ। ਤੇ ਦੂਜੀ ਦੋਸਤੋ, ਜੇ ਆਪਣੀ ਵੀਡੀਓ ਵਧੀਆ ਲੱਗਦੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੀ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋਗੇ। ਤੇ ਬਾਕੀ ਨੈਕਸਟ ਵੀਡੀਓ ਤੁਹਾਨੂੰ ਆਪਾਂ ਹੋਰ ਕੋਈ ਚੀਜ਼ ਦੀ ਜਾਣਕਾਰੀ ਦੇਵਾਂਗੇ। ਬਾਕੀ ਤੁਸੀਂ ਆਹ ਦੇਖੋ, ਤੁਸੀਂ ਦੇਖ ਰਹੇ ਹੋ ਧਨੀਆ ਹੀ ਧਨੀਆ ਲੱਗਿਆ ਹੋਇਆ ਇੱਥੇ। ਕਣਕ ਨਾਲੋਂ ਵੀ ਜ਼ਿਆਦਾ ਧਨੀਆ ਹੁੰਦਾ ਹੈ ਇੱਧਰ, ਕਣਕ ਵੀ ਇੰਨੀ ਜ਼ਿਆਦਾ ਨਹੀਂ ਹੁੰਦੀ ਹੈਗੀ। ਧਨੀਆ ਤੇ ਇੱਕ ਆਪਣੀ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਆਪਣੇ ਮੂੰਗੀ ਮਸਰੀ ਵਾਲੀ ਉਹ ਚੀਜ਼। ਬਾਕੀ ਹਾਂਜੀ ਦੋਸਤੋ, ਕਿਵੇਂ ਲੱਗੀ ਵੀਡੀਓ ਆਪਣੀ ਤਾਂ ਜ਼ਰੂਰ ਦੱਸਿਓ। ਧੰਨਵਾਦ।